ਜੀ ਭਿੰਡਰ ਸਾਹਿਬ, ਤੁਸੀਂ ਕਾਂਗਰਸ ਦੀ ਉਮੀਦਵਾਰ ਹੋ ਕੇ ਬੜੇ ਵਧੀਆ ਲੀਡ ਨਾਲ ਜਿੱਤੇ, ਕੀ ਕਹਿਣਾ ਚਾਹੁੰਦੇ ਜੀ?
ਮੈਂ ਤੇ ਸਾਰੇ ਆਪਣੇ ਜਿਹੜੇ ਮੇਰੇ ਸੱਤ ਪਿੰਡ ਸੀਗੇ, ਉਹਨਾਂ ਦਾ ਮੈਂ ਧੰਨਵਾਦ ਕਰਦਾ। ਪਹਿਲਾਂ ਤੇ ਮੈਂ ਸਭ ਤੋਂ ਪਹਿਲਾਂ ਬਾਜਵਾ ਸਾਹਿਬ ਦਾ ਧੰਨਵਾਦ ਕਰਦਾ ਵੀ ਜਿਨ੍ਹਾਂ ਨੇ ਮੈਨੂੰ ਟਿਕਟ ਦੇ ਕੇ ਨਵਾਜਿਆ। ਬਾਕੀ ਬਹੁਤ ਜਿਹੜੇ ਵੀ ਸਰਪੰਚ ਸੀ ਆਪਣੇ ਲਾਗੇ ਲਾਗੇ ਦੇ ਜਿਹੜੇ ਸੱਤ ਪਿੰਡ ਸੀਗੇ, ਉਹਨਾਂ ਦਾ ਮੇਰਾ ਬਹੁਤ ਸਾਥ ਦਿੱਤਾ। ਮੇਰਾ ਵੈਸੇ ਵੀ ਦਿਲੋਂ ਪਿਆਰ ਉਹਨਾਂ ਨਾਲ, ਉੱਦਾਂ ਵੀ ਮੈਨੂੰ ਜਾਣਦੇ ਨੇ, ਕੁਝ ਕਾਂਗਰਸ ਪਾਰਟੀ ਨੂੰ ਪਿਆਰ ਕਰਦੇ ਨੇ, ਬਾਜਵਾ ਸਾਹਿਬ ਨੂੰ ਪਿਆਰ ਕਰਦੇ ਨੇ, ਇਹ ਕਰਕੇ ਮੇਰਾ ਉਹਨਾਂ ਨੇ ਬਹੁਤ ਵਧੀਆ ਸਮਰਥਨ ਦਿੱਤਾ ਜੀ।
ਭਿੰਡਰ ਸਾਹਿਬ, ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ ਹੋਵੇਗਾ ਇਲੈਕਸ਼ਨ ਵਿੱਚ।
ਹਾਂਜੀ ਹਾਂਜੀ, ਮੁਸ਼ਕਲਾਂ ਤੇ ਫਿਰ ਤੁਹਾਨੂੰ ਪਤਾ ਹੀ ਜਦੋਂ ਇਲੈਕਸ਼ਨ ਲੜੀਏ ਹੁੰਦੀਆਂ ਹੀ ਆ। ਤੇ ਪਹਿਲਾਂ ਤਾਂ ਇੱਦਾਂ ਜਾਪਦਾ ਸੀ ਵੀ ਸਾਡਾ ਕਾਗਜ਼ ਕੋਈ ਨਹੀਂ ਰਹਿਣ ਦੇਣਾ। ਚਲੋ ਉਹ ਮਹਾਰਾਜ ਦੀ ਕਿਰਪਾ ਕੀਤੀ, ਬਾਜਵਾ ਸਾਹਿਬ ਦਾ ਦਬਦਬਾ ਹੋਣ ਕਰਕੇ, ਤੇ ਮੁੜ ਕੇ ਗਿਣਤੀ 'ਚ ਬਹੁਤ ਲੇਟ ਕੀਤਾ। ਜੇ ਗਿਣਤੀ ਹੋ ਗਈ ਤੇ ਫਿਰ ਸਰਟੀਫਿਕੇਟ ਨਾ ਦੇਣ, ਉਹ ਸਾਨੂੰ ਹਨੇਰੇ ਚਾਰ ਵਜੇ ਨਾ ਇਹਨਾਂ ਨੇ ਸਰਟੀਫਿਕੇਟ ਦਿੱਤਾ ਜੀ।
ਭਿੰਡਰ ਸਾਹਿਬ, ਕਿੰਨੀ ਕੁ ਲੀਡ ਤੇ ਆਪਣਾ ਜਿੱਤੇ ਜੀ?
ਅਸੀਂ ਇੱਕ ਸੌ ਦਸ ਵੋਟਾਂ ਦੀ ਲੀਡ ਨਾਲ ਜਿੱਤੇ ਹਾਂ।
ਕੀ ਵੋਟਰਾਂ ਨੂੰ ਕੀ ਕਹਿਣਾ ਚਾਹੋਗੇ?
ਮੈਂ ਜਿੰਨੇ ਮੇਰੇ ਵੋਟਰ ਸਪੋਰਟਰ ਸਨ, ਮੈਂ ਸਾਰਿਆਂ ਦਾ ਦਿਲੋਂ ਧੰਨਵਾਦ ਕਰਦਾ ਜਿਨ੍ਹਾਂ ਨੇ ਮੈਨੂੰ ਵੋਟਾਂ ਪਾ ਕੇ ਕਾਮਯਾਬ ਕੀਤਾ। ਮੈਂ ਬਹੁਤ ਬਹੁਤ ਰਿਣੀ ਹਾਂ ਮੈਂ ਭਾਜੀ ਆਪਣੇ ਰਵੀਨੰਦਨ ਨਿੱਕੂ ਦਾ, ਬਾਜਵਾ ਸਾਹਿਬ ਦਾ, ਔਰ ਮੇਰੀ ਜਿਹੜੀ ਸਾਰੀ ਟੀਮ, ਮੇਰੇ ਪਿੰਡ ਦੀ ਟੀਮ, ਜਿਹੜੀ ਆਂਢ ਲਾਗੇ ਲਾਗੇ ਪਿੰਡਾਂ ਦੀ ਟੀਮ ਸੀਗੀ, ਮੈਂ ਉਹਨਾਂ ਸਾਰਿਆਂ ਦਾ ਦਿਲੋਂ ਧੰਨਵਾਦ ਕਰਦਾ, ਦਿਲੋਂ ਰਿਸਪੈਕਟ ਕਰਦਾ। ਕਾਂਗਰਸ ਪਾਰਟੀ ਵੱਲੋਂ ਉਹਨਾਂ ਦਾ ਧੰਨਵਾਦ ਵੀ ਕਰਦਾ ਤੇ ਮੈਂ ਉਹਨਾਂ ਨੂੰ ਜੀ ਆਇਆਂ ਵੀ ਆਖਦਾ।
ਭਿੰਡਰ ਸਾਹਿਬ, ਕੀ ਵੋਟਰਾਂ ਨੂੰ ਤੁਸੀਂ ਆਪਣਾ ਆਉਣ ਵਾਲੇ ਸਮੇਂ 'ਚ ਕੰਮ ਪਏ ਤੇ ਉਹਨਾਂ ਦੇ ਕੰਮ ਕਰੋਗੇ?
ਜ਼ਰੂਰ ਕਰਾਂਗੇ ਜੀ, ਜਿਹਨੇ ਵੋਟ ਪਾਈ ਉਹਦਾ ਵੀ ਕਰਾਂਗੇ, ਜਿਹਨੇ ਨਹੀਂ ਪਾਈ ਉਹਨਾਂ ਵੀ ਪਾਈ ਆ। ਮੈਂ ਤੇ ਜਿਹੜਾ ਵੀ ਕੋਈ ਆਇਆ ਉਹਨਾਂ ਵਾਸਤੇ ਦਰਵਾਜ਼ੇ ਖੁੱਲ੍ਹੇ ਨੇ। ਇਹ ਸਾਨੂੰ ਹਦਾਇਤ ਆ ਬਾਜਵਾ ਸਾਹਿਬ ਵੱਲੋਂ ਵੀ ਆਪਣਾ ਜਿਹੜਾ ਵੀ ਕੋਈ ਵੋਟਰ ਸਪੋਰਟਰ ਹੁੰਦਾ ਉਹਨੂੰ ਆਪਣੇ ਗਲ ਨਾਲ ਲਾ ਕੇ ਰੱਖਣਾ, ਉਹਨਾਂ ਉਹਨੂੰ ਮਤਲਬ ਇਹੋ ਜਿਹਾ ਨਹੀਂ ਅਹਿਸਾਸ ਹੋਣਾ ਚਾਹੀਦਾ ਵੀ ਉਹਨੇ ਸਾਨੂੰ ਵੋਟ ਨਹੀਂ ਪਾਈ ਜਾਂ ਜਿਹਨੇ ਨਹੀਂ ਪਾਈ ਉਹਦਾ ਕੰਮ ਨਾ ਕਰੋ। ਇਹੋ ਜਿਹੀ ਤੇ ਉਹਨਾਂ ਨੇ ਸਾਨੂੰ ਕੋਈ ਗੁੜਤੀ ਵੀ ਨਹੀਂ ਦਿੱਤੀ ਵੀ ਮਤਲਬ ਜਿਹੜਾ ਕੰਮ ਇਹੋ ਜਿਹਾ ਨਹੀਂ ਕਰਨਾ। ਕੰਮ ਅਸੀਂ ਸਾਰਿਆਂ ਦੇ ਕਰਾਂਗੇ, ਜਿੱਦਾਂ ਦਾ ਵੀ ਕੰਮ ਕੋਈ ਹੋਊ। ਮੈਂ ਫਿਰ ਇੱਕ ਵਾਰੀ ਆਪਣੇ ਵੋਟਰਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਮੈਨੂੰ ਵਧੀਆ ਲੀਡ ਦੇ ਕੇ ਜਿਤਾਇਆ। ਧੰਨਵਾਦ।